ਕਾਂਗਰਸ ਹਾਈਕਮਾਨ ਵੱਲੋਂ ਜਲੰਧਰ ਉੱਤਰੀ ਤੋਂ ਵਿਧਾਇਕ ਬਾਵਾ ਹੈਨਰੀ ਜੀ ਨੂੰ ਕਪੂਰਥਲੇ ਦਾ ਪ੍ਰਭਾਰੀ ਨਿਯੁਕਤ ਕਰ ਦਿੱਤਾ ਗਿਆ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਨਿਯੁਕਤ ਕੀਤਾ ਗਿਆ, ਕੀ ਕਹਿਣਾ ਚਾਹੁੰਦੇ?
ਸੋ ਮੈਂ ਬਹੁਤ ਬਹੁਤ ਧੰਨਵਾਦੀ ਹੈਗਾ ਅ, ਖੜਗੇ ਸਾਹਿਬ ਦਾ, ਰਾਹੁਲ ਗਾਂਧੀ ਜੀ ਦਾ, ਅ, ਰਾਜਾ ਵੜਿੰਗ ਜੀ ਦਾ, ਜਿਨ੍ਹਾਂ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਅ, ਸਾਡੇ ਪਰਿਵਾਰ ਤੇ ਤੇ ਮੇਰੇ ਤੇ ਦਿੱਤੀ ਹੈਗੀ ਹੈ।
ਅ, ਜਿਸ ਤਰ੍ਹਾਂ ਹੀ ਤੁਹਾਨੂੰ ਨਿਯੁਕਤੀ ਕੀਤੀ ਗਈ, ਉਸ ਤੋਂ ਬਾਅਦ ਰਾਜਨੀਤਿਕ ਮੀਡੀਆ ਗਲਿਆਰਿਆਂ 'ਚ ਇਹ ਗੱਲ ਆ ਰਹੀ ਕਿ ਬਾਵਾ ਹੈਨਰੀ ਜਾਂ ਹੈਨਰੀ ਪਰਿਵਾਰ ਦਾ ਤੇ ਰਾਣਾ ਦਾ ਛੱਤੀ ਦਾ ਅੰਕੜਾ ਚੱਲਦਾ, ਕਿਸ ਤਰ੍ਹਾਂ ਨਿਬੇੜੋਗੇ? ਕਿਸ
ਨਹੀਂ, ਬਿਲਕੁਲ ਵੀ ਨਹੀਂ। ਜੋ ਜ਼ਿੰਮੇਵਾਰੀ ਕਾਂਗਰਸ ਪਾਰਟੀ ਨੇ ਸਾਨੂੰ ਲਾਈ ਹੈਗੀ ਹੈ, ਰਾਜਾ ਰਾਣਾ ਜੀ ਸਾਡੇ ਸਤਿਕਾਰਯੋਗ ਹੈਗੇ ਹੈ, ਸ- ਉਹ, ਅ, ਪਲਾਥਾਂ ਤੋਂ ਸਾਡੇ ਸੁਖਪਾਲ ਖਹਿਰਾ ਜੀ ਹੈਗੇ ਹੈ, ਧਾਲੀਵਾਲ ਸਾਹਿਬ MLA ਫਗਵਾੜੇ ਤੋਂ ਹੈਗੇ ਹੈ, ਨਵਤੇਜ ਚੀਮਾ ਜੀ ਸੁਲਤਾਨਪੁਰੋਂ ਹੈ। ਸਾਰਿਆਂ ਨੂੰ ਇਕੱਠੇ ਲੈ ਕੇ ਤੇ ਜੋ ਉੱਥੇ ਦੀ ਜੋ ਵੀ ਮੁਸ਼ਕਲਾਤਾਂ ਉਹਦੇ ਬਾਰੇ ਐਂਡ ਸਤਾਈ ਦੇ ਵਿੱਚ ਕੀ ਪ੍ਰੋਗਰਾਮ ਮਿੱਥੇ ਜਾਣੇ ਆ, ਜਿਹਦੇ ਵਿੱਚ ਸਾਰੇ MLA ਦੁਬਾਰਾ ਚੁਣ ਕੇ ਵਿਧਾਨ ਸਭਾ ਦੇ ਵਿੱਚ ਜਾਣ, ਉਹ ਸਾਰੇ ਅਸੀਂ ਇਕੱਠੇ ਹੋ ਕੇ ਇਹ ਕਰਾਂਗੇ।
ਕਹਿੰਦੇ ਨੇ ਕਾਂਗਰਸ 'ਚ ਕਾਟੋ ਕਲੇਸ਼ ਚੱਲ ਰਿਹਾ, ਖਾਸ ਕਰਕੇ ਜੇ ਕਪੂਰਥਲੇ ਦੀ ਗੱਲ ਕਰੀਏ ਨਵਤੇਜ ਚੀਮਾ ਜਾਂ ਰਾਣਾ ਜੀ ਦਾ, ਇਹਨੂੰ ਤੁਸੀਂ ਕਿੱਦਾਂ ਖਤਮ ਕਰਨ ਦੀ ਕੋਸ਼ਿਸ਼ ਕਰੋਗੇ?
ਕੋਈ ਕਾਟੋ ਕਲੇਸ਼ ਨਹੀਂ ਹੈਗਾ। ਮੈਂ ਅਗੇਨ ਇਹੀ ਦੁਹਰਾਨਾ ਹੈਗਾ ਕਿ ਸੁਖਪਾਲ ਖਹਿਰਾ ਜੀ ਮੇਰੇ ਬਹੁਤ ਜ਼ਿਆਦਾ ਸੀਨੀਅਰ ਹੈਗੇ ਆ, ਰਾਣਾ ਜੀ ਸੀਨੀਅਰ ਹੈਗੇ ਆ, ਧਾਲੀਵਾਲ ਸਾਹਿਬ ਮੇਰੇ ਨਾਲ ਮੈਂਬਰ ਅ, ਵਿਧਾਨ ਸਭਾ ਦੇ ਵਿੱਚ ਹੈ, ਪਿਛਲੀ ਵਾਰੀ ਚੀਮਾ ਜੀ ਸਾਡੇ ਨਾਲ ਸੀਗੇ। ਅਸੀਂ ਸਾਰੇ ਇਕੱਠੇ ਬੈਠ ਕੇ, ਬਾਕੀ ਵੀ ਜਿਹੜੀ ਕਾਂਗਰਸ ਪਾਰਟੀ ਦੀ ਸਾਰੀ ਲੀਡਰਸ਼ਿਪ ਹੈ, ਇਕੱਠੇ ਬੈਠ ਕੇ ਅਸੀਂ ਕਪੂਰਥਲੇ ਦੇ ਵਿੱਚ ਕੰਮ ਕਰਾਂਗੇ ਐਂਡ ਇਹ ਅ, ਅ, ਮ- ਅਸੀਂ ਇਕੱਠੇ ਹੋ ਕੇ ਚਾਰੋਂ ਸੀਟਾਂ ਜਿੱਤਣ ਦੀ ਕੋਸ਼ਿਸ਼ ਕਰਾਂਗੇ।
ਬਹੁਤ ਮਿਹਰਬਾਨੀ, ਧੰਨਵਾਦ।